ਮਹਾਰਾਜ ਰਜੀਕ ਮੁਨੀ ਜੀ ਮਹਾਰਾਜ, ਇਹਨਾਂ ਦੇ ਦਾਦਾ ਸ਼੍ਰੀ। ਬੋਲੋ ਭਿਗੂ ਕੁਲ ਭੂਸ਼ਣ ਭਗਵਾਨ ਪਰਸ਼ੂਰਾਮ ਜੀ ਮਹਾਰਾਜ ਕੀ ਜੈ। ਇਹਨਾਂ ਨੂੰ ਸਭ ਤੋਂ ਪਹਿਲਾਂ ਪਰਸ਼ੂ ਚਲਾਉਣ ਦੀ ਸਿੱਖਿਆ ਭਗਵਾਨ ਪਰਮਾਤਮਾ ਸ਼ਿਵ ਨੇ ਦਿੱਤੀ। ਇਹਨਾਂ ਦੇ ਗੁਰੂ ਕੌਣ ਬਣੇ? ਉਪਨੈਨ ਸੰਸਕਾਰ ਹੋਣ ਦੇ ਨਾਲ ਭਗਵਾਨ ਸ਼ੰਕਰ ਜੀ। ਉਹਨਾਂ ਨੇ ਫਰਸਾ ਚਲਾਉਣਾ, ਕੁਹਾੜਾ ਚਲਾਉਣਾ ਸਿਖਾਇਆ ਤੇ ਵੇਦ ਵੇਦਾਂਗਾਂ ਦੀ ਵਿਧੀਵਤ ਸਿੱਖਿਆ ਮਹਾਰਾਜ ਰਜੀਕ ਮੁਨੀ ਜੀ, ਪਿਤਾ ਜਮਦਗਨੀ ਜੀ ਨੇ। ਧਨੁਰ ਵਿਦਿਆ ਵੀ ਮਹਾਰਾਜ ਰਜੀਕ ਮੁਨੀ ਜੀ ਦੇ ਜਮਦਗਨੀ ਜੀ ਨੇ ਦਿੱਤੀ। ਸ਼ੰਕਰ ਭਗਵਾਨ ਨੇ ਫਰਸਾ ਫਰਸਾ ਚਲਾਉਣ ਦੀ ਸਿੱਖਿਆ ਦਿੱਤੀ, ਵਿਦਿਆ ਦਿੱਤੀ। ਐਨੇ ਨਿਪੁੰਨ ਹੋ ਗਏ ਤੀਰ ਅੰਦਾਜ਼ੀ ਦੇ ਵਿੱਚ ਭਗਵਾਨ ਪਰਸ਼ੂਰਾਮ ਜੀ। ਬਾਹਰ ਪਰਸ਼ੂਰਾਮ ਨਾ ਕਹੀਏ ਜੀ, ਅਜੇ ਆਪਾਂ ਸਿਰਫ ਰਾਮ ਹੀ ਰੱਖੋ। ਸ਼੍ਰੀ ਰਾਮ ਭਗਵਾਨ ਕੀ ਰਾਮ ਰੱਖਿਆ ਸੀ ਨਾਮ। ਰਾਮ ਜੀ ਇੰਨੇ ਪ੍ਰਵੀਨ ਕਰਾ ਦਿੱਤੇ। ਧੰਨਵਾਦ ਜੀ, ਸੰਤ ਸਾਹਿਬ ਦੇ ਆਸ਼ੀਰਵਾਦ ਜੀ ਆਇਆ। ਇੰਨੇ ਨਿਪੁੰਨ ਕਰਦੇ ਤੇ ਐਸਾ ਨਿਸ਼ਾਨਾ ਮਾਰਿਆ, ਬੱਦਲਾਂ ਕਨੀ ਨੂੰ ਕਰਕੇ ਆਕਾਸ਼ ਵੱਲ ਨੂੰ ਛਿੰਨ ਭਿੰਨ ਕਰਤੇ ਬੱਦਲ। ਇੱਕ ਦਿਨ ਤਾਂ ਕਮਾਲ ਹੀ ਕਰਤੀ। ਅੱਠ ਸਾਲ ਦੇ ਬਾਲਕ ਰਾਮ ਨੇ, ਭਗਵਾਨ ਰਾਮ ਨੇ ਇੱਕ ਦਿਨ ਕਮਾਲ ਕੀ ਕੀਤੀ, ਐਡਾ ਕਰਿਸ਼ਮਾ ਕੀਤਾ। ਦੇਖੋ ਆਕਾਸ਼ੀ ਬਿਜਲੀ ਕਿੰਨੀ ਤੇਜ਼ ਹੁੰਦੀ ਹੈ, ਕਿੰਨੀ ਤੇਜ਼ ਹੁੰਦੀ ਹੈ, ਪਲਕ ਝਲਕੀ ਹੁੰਦੀ ਹੈ। ਐਸਾ ਨਿਸ਼ਾਨਾ ਮਾਰਿਆ ਬਾਲਕ ਰਾਮ ਨੇ ਅੱਠ ਸਾਲ ਦੀ ਉਮਰ 'ਚ, ਬਿਜਲੀ ਦੇ ਟੋਟੇ ਕਰਤੇ। ਭਗਵਾਨ ਜੀ ਹੁਲਾਰਾ ਖਾ ਕੇ ਕੈਲਾਸ਼ ਪਰਬਤ ਤੇ ਬੈਠੇ ਸ਼ੰਕਰਾ, ਵਾਹ ਮੇਰੇ ਸ਼ਿਸ਼, ਵਾਹ ਮੇਰੇ ਚੇਲੇ। ਮਾਤਾ ਪਾਰਵਤੀ ਨੂੰ ਕਹਿੰਦੇ, ਕਿਉਂ ਦੇਵੀ ਇਹ ਪੁਰਾਣੇ ਨੇ ਇਹ।
ਸਾਡੇ ਇਹੋ ਜਿਹੇ ਜਿਹੜੇ ਸਾਡੇ ਮਾਰਗਦਰਸ਼ਕ ਨੇ, ਉਹਨਾਂ ਨੇ ਹਮੇਸ਼ਾ ਸਾਨੂੰ ਚੜ੍ਹਦੀ ਕਲਾ ਵਿੱਚ ਜੀਵਨ ਜਿਉਣ ਦਾ।
ਸਰਦਾਰ ਬੇਅੰਤ ਸਿੰਘ ਜੀ ਦੇ ਪੋਤੇ ਸਰਦਾਰ ਗੁਰ- ਗੁਰਕੀਰਤ ਸਿੰਘ ਜੀ ਕੋਟਲੀ, ਸਾਬਕਾ ਮੰਤਰੀ, ਸਾਡੇ ਵਿੱਚ ਪਧਾਰੇ ਨੇ। ਅਸੀਂ ਉਹਨਾਂ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ ਦਿਲੋਂ ਸਵਾਗਤ ਕਰਦੇ ਹਾਂ। ਵਧਾਈ ਦਿੰਦੇ।
ਜਿੱਥੇ ਸਾਰੇ ਭਾਰਤ ਦੇ ਵਿੱਚ ਬੜੇ ਹਰਸ਼ੋਲਾਸ ਦੇ ਨਾਲ ਔਰ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਉੱਥੇ ਸਾਡੇ ਜਿਹੜੇ ਭਗਵਾਨ ਪਰਸ਼ੂਰਾਮ ਨੂੰ ਪਿਆਰ ਕਰਨ ਵਾਲੇ ਭਗਵਾਨ ਦੇ ਅਨੁਯਾਈ ਚਾਹੇ ਉਹ ਦੇਸ਼ਾਂ ਦੇ ਵਿੱਚ ਬੈਠੇ ਹੋਣ, ਚਾਹੇ ਵਿਦੇਸ਼ਾਂ ਦੇ ਵਿੱਚ ਬੈਠੇ ਹੋਣ, ਇਸ ਭਾਰਤ ਤੋਂ ਚਾਹੇ ਬਾਹਰ ਵੀ ਬੈਠੇ ਹੋਣ, ਅੱਜ ਉਹ ਸਾਰੇ ਆਪਣੇ ਇਸ਼ਟ ਨੂੰ, ਆਪਣੇ ਦੇਵਤਾ ਨੂੰ ਅੱਜ ਯਾਦ ਕਰਦੇ ਹੋਏ ਆਪਣੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਨੇ। ਸਾਡੇ ਸ਼ਾਸਤਰਾਂ 'ਚ ਵੀ ਲਿਖਿਆ ਕਿ ਜਬ ਜਬ ਹੋਏ ਧਰਮ ਕੀ ਹਾਨੀ, ਬਾੜੇ ਅਸੁਰ ਹੋਏ ਅਭਿਮਾਨੀ, ਤਬ ਤਬ ਹੋਏ ਅਰਿਸ਼ਟ ਅਪਾਰਾ, ਪ੍ਰਭੂ ਧਰਤ ਤਬ ਲੈ ਅਵਤਾਰਾ। ਜਦੋਂ ਇਸ ਧਰਤੀ ਦੇ ਉੱਤੇ ਕਦੇ ਵੀ ਪਾਪ ਪ੍ਰਬਲ ਹੋਇਆ, ਕਿਸੇ ਵੀ ਰੂਪ ਚ ਹੋਇਆ, ਚਾਹੇ ਮਨੁੱਖਤਾ ਦਾ ਘਾਣ ਹੋਇਆ, ਚਾਹੇ ਪ੍ਰਕਿਰਤੀ ਦਾ ਘਾਣ ਹੋਇਆ, ਚਾਹੇ ਜਾਨਵਰਾਂ ਦਾ ਘਾਣ ਹੋਇਆ, ਸਮੇਂ ਸਮੇਂ ਸਿਰ ਰਹਿੰਦੇ ਅਵਤਾਰੀ ਪੁਰਸ਼ਾਂ ਨੇ ਇਸ ਧਰਤੀ ਦੇ ਉੱਤੇ ਜਨਮ ਲਿੱਤਾ।
ਰਾਮ ਜਯੰਤੀ ਦੇ ਮੌਕੇ ਤੇ ਸਾਡੇ ਖੰਨੇ ਦੇ ਮਾਣਯੋਗ ਵਿਧਾਇਕ ਤੇ ਕੈਬਨਿਟ ਮੰਤਰੀ ਪੰਜਾਬ ਤਰਨਪ੍ਰੀਤ ਸਿੰਘ ਸੌਂਦ ਸਾਹਿਬ ਸਪੈਸ਼ਲ ਨਤਮਸਤਕ ਹੋਣ ਲਈ ਇਸ ਪੂਰੇ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਲਈ ਆਏ ਨੇ। ਜਿਵੇਂ ਕਿ ਅਸੀਂ ਜਾਣਦੇ ਹਾਂ, ਉਹਨਾਂ ਦਾ ਸਮਾਂ ਬੜਾ ਹੀ ਜ਼ਿਆਦਾ ਕੀਮਤੀ ਹੁੰਦਾ, ਬਟ ਫਿਰ ਵੀ ਆਪਣੇ ਸ਼ਹਿਰ ਦੇ ਹਰੇਕ ਆਯੋਜਨ ਦਾ, ਹਰੇਕ ਸਮਾਗਮ ਦਾ ਹਿੱਸਾ ਬਣਨ ਦਾ ਉਹ ਕੋਸ਼ਿਸ਼ ਕਰਦੇ ਨੇ ਤੇ ਹਰ ਵਾਰ ਉਹਨਾਂ ਦੀ ਕੋਸ਼ਿਸ਼ ਕਾਮਯਾਬ ਵੀ ਹੁੰਦੀ ਹੈ। ਤੇ ਅੱਜ ਸਪੈਸ਼ਲ ਪਰਸ਼ੂਰਾਮ ਜੀ ਦੀ ਜਯੰਤੀ ਦੇ ਮੌਕੇ ਤੇ ਉਹ ਪਹੁੰਚੇ ਨੇ ਰਾਧਾ ਕ੍ਰਿਸ਼ਨ ਮੰਦਿਰ। ਆਓ ਜਾਣਦੇ ਹਾਂ ਉਹਨਾਂ ਤੋਂ ਕਿ ਇਸ ਪਰਬ ਦਿਵਸ ਦੇ ਉੱਤੇ ਕੀ ਮੈਸੇਜ ਦੇਣਾ ਚਾਹੁੰਦੇ ਨੇ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ। ਸਰ, ਅੱਜ ਆਪਾਂ ਦੇਖਿਆ ਵਾ ਕਿ ਪਰਸ਼ੂਰਾਮ ਜੀ ਦੇ ਸਿਧਾਂਤਾਂ ਤੇ ਪਹਿਰਾ ਤੇ ਅੱਜ ਉਹਨਾਂ ਦੀ ਜਿਹੜੇ ਸੋਚ ਸੀਗੀ ਉਹਨੂੰ ਪਬਲਿਕ ਤੱਕ, ਸਨਾਤਨ ਤੱਕ ਪਹੁੰਚਾਉਣ ਦੀ ਜ਼ਰੂਰਤ ਹੈ, ਤਾਂ ਤੁਸੀਂ ਇਸ ਮੌਕੇ ਤੇ ਕੀ ਕਹੋਗੇ ਸਰ?
ਬੋਲ ਪਰਸ਼ੂਰਾਮ ਭਗਵਾਨ ਕੀ ਜੈ। ਅੱਜ ਪੂਰੇ ਭਾਰਤ ਵਰਸ਼ ਦੇ ਵਿੱਚ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ, ਅਵਤਾਰ ਪੁਰਬ ਬੜੇ ਹਰਸ਼ੋਲਾਸ ਦੇ ਨਾਲ, ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਜਿੱਥੇ ਮੈਂ ਅੱਜ ਖੰਨੇ ਦੇ ਵਿਖੇ ਉਰੇ ਮੰਦਿਰ ਦੇ ਵਿੱਚ ਨਤਮਸਤਕ ਹੋਣ ਲਈ ਔਰ ਭਗਵਾਨ ਪਰਸ਼ੂਰਾਮ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚੇ ਹਾਂ, ਉੱਥੇ ਅੱਜ ਸਾਰੀ ਸਾਡੀ ਬ੍ਰਾਹਮਣ ਸਭਾ ਜਿੰਨੀ ਖੰਨੇ ਦੀ, ਪੰਜਾਬ ਦੀ, ਭਾਰਤ ਦੀ ਹੈ, ਉਹ ਅੱਜ ਆਪਣੇ ਇਸ਼ਟ ਨੂੰ, ਆਪਣੇ ਦੇਵਤੇ ਨੂੰ ਪੂਜਣ ਦੇ ਲਈ, ਆਪਣਾ ਭਾਵ ਅਰਥ ਉਹਨਾਂ ਨੂੰ ਪ੍ਰਗਟ ਕਰਨ ਦੇ ਲਈ ਅੱਜ ਤੁਸੀਂ ਦੇਖੋ ਕਿੰਨੇ ਹਰਸ਼ੋਲਾਸ ਨਾਲ ਇਹ ਪ੍ਰੋਗਰਾਮ ਕਰਵਾਏ ਜਾ ਰਹੇ ਨੇ। ਸੋ ਅਸੀਂ ਤਾਂ ਇੱਕੋ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਚਰਨਾਂ 'ਚ ਕਿ ਜਿਸ ਤਰ੍ਹਾਂ ਨਾਲ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਬੁਰਾਈ ਨੂੰ ਖਤਮ ਕਰਨ ਲਈ ਜੰਗਾਂ ਲੜੀਆਂ, ਯੁੱਧ ਲੜੇ, ਔਰ ਜਿਵੇਂ ਇਸ ਇੱਕ ਮੈਸੇਜ ਦੇ ਕੇ ਗਏ ਸਾਨੂੰ ਕਿ ਸਮਾਜ ਦੇ ਵਿੱਚ ਜਦੋਂ ਕਦੇ ਵੀ ਕਦੇ ਕੋਈ ਬੁਰਾਈ ਦਾ ਜਨਮ ਹੁੰਦਾ ਹੈ ਤੇ ਉਹ ਪ੍ਰਬਲ ਰੂਪ 'ਚ ਹੁੰਦੀ ਹੈ, ਤਾਂ ਕੋਈ ਅਵਤਾਰੀ ਪੁਰਸ਼ ਪੈਦਾ ਹੁੰਦਾ ਤੇ ਉਹਦਾ ਉਸ ਬੁਰਾਈ ਦਾ ਨਰਸੰਹਾਰ ਕਰਦਾ। ਸੋ ਐਦਾਂ ਹੀ ਜੀਵਨ ਦੇ ਵਿੱਚ ਸਾਨੂੰ ਚੱਲਦੇ ਹੋਏ, ਸਮਾਜ ਦੇ ਵਿੱਚ ਚੱਲਦੇ ਹੋਏ, ਇਹ ਵੀ ਇੱਕ ਮੈਸੇਜ ਆ, ਬਹੁਤ ਵੱਡਾ ਸੁਨੇਹਾ ਕਿ ਜਿੱਥੇ ਕਿਤੇ ਬੁਰਾਈ ਹੈ, ਸਾਨੂੰ ਬੁਰਾਈ ਦੇ, ਅਨਿਆਈ ਦੇ ਹਮੇਸ਼ਾ ਖਿਲਾਫ ਹੈ ਜਿਹੜਾ ਲੜਨਾ ਚਾਹੀਦਾ, ਡਟ ਕੇ ਖੜਨਾ ਚਾਹੀਦਾ। ਸੋ ਇੱਕੋ ਅਰਦਾਸ ਹੈ ਭਗਵਾਨ ਸ਼੍ਰੀ ਸ਼੍ਰੀ ਪਰਸ਼ੂਰਾਮ ਜੀ ਦੇ ਚਰਨਾਂ 'ਚ ਕਿ ਸਾਡੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣ, ਸਾਨੂੰ ਸਿਹਤ ਦੇਣ, ਸਾਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ, ਸਾਨੂੰ ਜੀਵਨ ਜਾਂਚ ਬਖਸ਼ਣ। ਅਸੀਂ ਉਹਨਾਂ ਦੇ ਵਰਸਾਏ ਹੋਏ ਰਾਹ ਦੇ ਉੱਤੇ ਚੱਲਦੇ ਹੋਏ ਅਸੀਂ ਚੱਲ ਕੇ ਆਪਣਾ ਜੀਵਨ ਹੈ ਜਿਹੜਾ ਸਫਲ ਕਰ ਸਕੀਏ।
Thank you very much ਜੀ। ਬਹੁਤ ਵਧੀਆ ਸਾਡੇ ਕੈਬਨਿਟ ਮੰਤਰੀ ਸਾਹਿਬ ਨੇ ਗੱਲ ਕਹੀ ਹੈ ਕਿ ਅਸੀਂ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦੇ ਸਕੀਏ ਤੇ ਉਹਨਾਂ ਦੇ ਦਿਖਾਏ ਹੋਏ ਪਦ ਚਿੰਨ੍ਹ।
ਬਹੁਤ ਉਤਸ਼ਾਹ ਦੇ ਨਾਲ ਬੜੇ ਹੀ ਸ਼ਰਧਾ ਪੂਰਵਕ ਮਨਾ ਰਹੇ ਹਾਂ। ਮੈਂ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਭਗਵਾਨ ਪਰਸ਼ੂਰਾਮ ਜੀ ਸਾਡੀ ਜ਼ਿੰਦਗੀ ਦਾ ਹਿੱਸਾ ਨੇ। ਉਹਨਾਂ ਦਾ ਸਾਡੀ ਜ਼ਿੰਦਗੀ ਤੇ ਬਹੁਤ ਵੱਡਾ ਅਸਰ ਹੈ ਔਰ ਆਪਾਂ ਸਾਰੇ ਇਹਨਾਂ ਧਾਰਮਿਕ ਸਮਾਗਮਾਂ ਨੂੰ ਇਕੱਠੇ ਹੋ ਕੇ ਸੰਪੰਨ ਕਰਦੇ ਹਾਂ।
ਬਹੁਤ ਧੰਨਵਾਦ।
ਰਾਮ ਜੀ ਦੇ ਜਨਮ ਦਿਹਾੜੇ ਦੇ ਉੱਤੇ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਜੀ ਵੀ ਨਤਮਸਤਕ ਹੋਣ ਆਏ ਨੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਕੋਟਲੀ ਸਾਹਿਬ, ਆਪਾਂ ਦੇਖਿਆ ਕਿ ਅੱਜ ਦੇ ਟਾਈਮ 'ਚ ਸਨਾਤਨ ਦੇ ਸਿਧਾਂਤ, ਆਪਣੇ ਦੇਸ਼ ਦੀ ਭਾਈਚਾਰਕ ਸਾਂਝ ਤੇ ਪਲੱਸ ਨਵੀਂ ਪਨੀਰੀ ਦੇ ਤੱਕ ਜਿਹੜੇ ਆਪਣੇ ਸਨਾਤਨ ਦਾ ਸਿਸਟਮ ਹੈ ਜੀ, ਜਾਂ ਜੋ ਆਪਣੇ ਪੁਰਾਣੀਆਂ ਧਰੋਹਰਾਂ ਨੇ, ਉਹਨਾਂ ਨੂੰ ਪਹੁੰਚਾਉਣ ਦੀ ਬੜੀ ਜ਼ਰੂਰਤ ਹੈ। ਅਜਿਹੇ ਪ੍ਰੋਗਰਾਮ ਅਕਸਰ ਜਨਮ ਦਿਹਾੜਿਆਂ ਤੇ ਰੱਖੇ ਜਾਂਦੇ ਨੇ। ਤੁਹਾਡੇ ਹਿਸਾਬ ਨਾਲ ਸਰ, ਅਜਿਹੇ ਪ੍ਰੋਗਰਾਮਾਂ ਨੂੰ ਹੋਰ ਕਿੰਨਾ ਕੁ ਵਧਾਉਣਾ ਚਾਹੀਦਾ ਤਾਂ ਕਿ ਜਿਹੜਾ ਆਪਣਾ ਦੇਸ਼ ਹੈ ਉਹ ਸਨਾਤਨ ਨੂੰ ਸਮਝ ਸਕੇ ਤੇ ਆਪਣੇ ਦੇਸ਼ ਦੀ ਭਾਈਚਾਰਕ ਸਾਂਝ ਹੋਰ ਮਜ਼ਬੂਤ ਹੋ ਸਕੇ?
ਭਗਵਾਨ ਵਿਸ਼ਨੂੰ ਜੀ ਦੇ ਛੋਟੇ ਅਵਤਾਰ ਭਗਵਾਨ ਪਰਸ਼ੂਰਾਮ ਜੀ ਦਾ ਅੱਜ ਅਸੀਂ ਉਹਨਾਂ ਦਾ ਜਨਮ ਦਿਨ, ਉਹਨਾਂ ਦੀ ਜਯੰਤੀ ਮਨਾ ਰਹੇ ਹਾਂ। ਰਾਧਾ ਕ੍ਰਿਸ਼ਨ ਮੰਦਿਰ ਦੇ ਅੰਦਰ ਖੰਨਾ 'ਚ ਇਕੱਠੇ ਹੋਏ ਹਾਂ ਸਾਰੇ। ਭਗਵਾਨ ਦੇ ਜੋ ਫਲਸਫਾ ਸੀਗਾ, ਜੋ ਉਹਨਾਂ ਦਾ ਜ਼ਿੰਦਗੀ ਦਾ ਉਦੇਸ਼ ਸੀਗਾ, ਅੱਜ ਉਸ 'ਤੇ ਚੱਲਣ ਦਾ ਪ੍ਰਣ ਕਰ ਰਹੇ ਹਾਂ। ਉਹਨਾਂ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਆਸ਼ੀਰਵਾਦ ਲੈਣ ਦਾ ਜਿਹੜਾ ਮੌਕਾ ਮਿਲਿਆ ਔਰ ਉਹਦੇ ਨਾਲ ਕਿਉਂਕਿ ਜਿਹੜਾ ਧਰਮ ਆ ਹਮੇਸ਼ਾ ਉਹ ਸਾਨੂੰ ਜੋੜਦਾ ਔਰ ਸਨਾਤਨ ਧਰਮ ਜਿਹੜਾ ਉਹ ਬਹੁਤ ਵੱਡਾ ਧਰਮ ਹੈ ਔਰ ਅੱਜ ਆਪਾਂ ਸਾਰੇ ਸਮਾਜ ਦੇ ਜਿਹੜੇ ਲੋਕ ਨੇ ਇਕੱਠੇ ਹੋ ਕੇ ਇੱਕ ਭਾਈਚਾਰਕ ਤੌਰ 'ਤੇ ਅਸੀਂ ਸਾਰੇ ਇਹ ਧਾਰਮਿਕ ਸਮਾਗਮ ਜਿਹੜੇ ਆ ਮਨਾ ਰਹੇ ਹਾਂ। ਅੱਜ ਬਹੁਤ ਹੀ ਉਤਸ਼ਾਹ, ਬੜੀ ਸ਼ਰਧਾ ਪੂਰਵਕ ਇਹ ਜਯੰਤੀ ਜਿਹੜੀ ਇੱਥੇ ਖੰਨੇ 'ਚ ਵੀ ਮਨਾਈ ਜਾ ਰਹੀ ਆ, ਜਨਮ ਸਮਾਰੋਹ ਉਹਨਾਂ ਦਾ, ਔਰ ਪੂਰੇ ਮੁਲਕ ਅੰਦਰ, ਪੂਰੀ ਦੇਸ਼ ਔਰ ਦੁਨੀਆ ਜਿੱਥੇ ਜਿੱਥੇ ਵੀ ਭਗਵਾਨ ਪਰਸ਼ੂਰਾਮ ਜੀ ਦੇ ਜਿਹੜੇ ਅ, ਸੇਵਕ ਨੇ, ਉਹਨਾਂ ਦਾ ਨਾਮ ਲੇਵਾ ਨੇ, ਉਹ ਮਨਾ ਰਹੇ ਨੇ। ਤੋਂ ਅੱਜ ਅਸੀਂ ਵੀ ਇਕੱਠੇ ਹੋ ਕੇ ਇਹੀ ਦੁਆ ਕਰ ਰਹੇ ਹਾਂ ਕਿ ਉਹ ਹਮੇਸ਼ਾ ਸਾਡੇ ਆਸ਼ੀਰਵਾਦ ਰੱਖਣ ਔਰ ਅਸੀਂ ਅਮਨ ਸ਼ਾਂਤੀ ਨਾਲ ਅੱਗੇ ਵੱਧ ਸਕੀਏ, ਤਰੱਕੀ ਔਰ ਖੁਸ਼ਹਾਲੀ ਦਾ ਆਗਾਜ਼ ਹੋਵੇ ਔਰ ਹਰ ਹਰ ਇੱਕ ਦੀ ਜ਼ਿੰਦਗੀ ਤੰਦਰੁਸਤ ਹੋਵੇ। ਤੋਂ ਮੈਂ ਆਪ ਦੇ ਨਿਊਜ਼ ਚੈਨਲ ਦੇ ਰਾਹੀਂ ਸਾਰੇ ਖੰਨਾ ਨਿਵਾਸੀਆਂ ਨੂੰ ਭਗਵਾਨ ਪਰਸ਼ੂਰਾਮ ਜੀ ਦੀ ਇਸ ਅ, ਜਨਮ ਉਤਸਵ ਸਮਾਰੋਹ ਤੇ ਬਹੁਤ-ਬਹੁਤ ਵਧਾਈ ਦਿੰਦਾ ਔਰ ਸਾਰੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਕਿ ਬਹੁਤ ਹੀ ਵਧੀਆ ਪ੍ਰੋਗਰਾਮ ਜਿਹੜਾ ਉਹ ਇੱਥੇ ਉਲੀਕਿਆ ਗਿਆ ਔਰ ਵੱਡੀ ਗਿਣਤੀ ਜਿਹੜੀ ਸੰਗਤ ਆ ਉਹ ਇੱਥੇ ਪਹੁੰਚ ਕੇ ਭਗਵਾਨ ਪਰਸ਼ੂਰਾਮ ਜੀ ਦੀ ਜਿਹੜੀ ਉਹ ਅ, ਜਨਮ ਦਿਨ ਮਨਾ ਰਹੀ ਆ ਔਰ ਉਹਨਾਂ ਤੋਂ ਆਸ਼ੀਰਵਾਦ ਲੈ ਰਹੀ ਹੈ।
Thank you very much ਜੀ। ਬਹੁਤ ਵਧੀਆ ਉਹਨਾਂ ਨੇ ਗੱਲ ਕਹੀ ਹੈ ਕੋਟਲੀ ਸਾਹਿਬ ਨੇ ਕਿ ਭਾਈਚਾਰਕ ਸਾਂਝ ਤੇ ਆਪਣੇ ਸਨਾਤਨ ਦੇ ਲਈ ਇਹ ਚੀਜ਼ਾਂ ਬੜੀ ਜ਼ਰੂਰੀ ਨੇ। ਹੋਰ ਜਿਹੜੀਆਂ ਤੇ ਮਾਣਮੱਤੀਆਂ ਸ਼ਖਸੀਅਤਾਂ ਆਈਆਂ ਨੇ, ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ। Thank you ਜੀ, thank you very much. ਸਾਡੇ ਬਹੁਤ ਹੀ ਸਤਿਕਾਰਯੋਗ ਘਈ ਸਾਹਿਬ ਵੀ ਨੇ ਜਿਹੜੇ ਕਿ ਇੱਥੇ ਨਤਮਸਤਕ ਹੋਣ ਆਏ ਨੇ, ਉਹਨਾਂ ਤੋਂ ਜਾਣਦੇ ਹਾਂ। ਘਈ ਸਾਹਿਬ, ਆਪਾਂ ਦੇਖਿਆ ਵਾ ਕਿ ਇਸ ਟਾਈਮ ਸਨਾਤਨ ਦੀ ਜ਼ਰੂਰਤ ਹੈ, ਜਿਵੇਂ ਅੱਜ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਹੈ, ਅਜਿਹੇ ਸਮਾਗਮ ਜਿਵੇਂ ਸੁਭਾਸ਼ ਸ਼ਰਮਾ ਜੀ ਦੀ ਰਹਿਨੁਮਾਈ 'ਚ ਅਕਸਰ ਵੀ ਹੁੰਦੇ ਰਹਿੰਦੇ ਨੇ, ਅੱਜ ਤਾਂ ਖਾਸ ਤੌਰ ਦੇ ਉੱਤੇ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ। ਤਾਂ ਸਰ, ਤੁਸੀਂ ਇਸ ਸ਼ੁਭ ਦਿਹਾੜੇ ਦੇ ਮੌਕੇ ਤੇ ਕੀ ਮੈਸੇਜ ਕਰਨਾ ਚਾਹੁੰਦੇ ਹੋ?
ਮੈਂ ਇਹੀ ਮੈਸੇਜ ਕਰਨਾ ਚਾਹੁੰਦਾ ਕਿ ਮੈਨੂੰ ਅੱਜ ਇੱਥੇ ਆ ਕੇ ਬਹੁਤ ਵਧੀਆ ਲੱਗਿਆ ਅਤੇ ਮੈਂ ਇਹੀ ਚਾਹੁੰਦਾ ਵੀ ਹਰ ਇੱਕ ਇਨਸਾਨ ਨੂੰ ਹਰ ਇੱਕ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਜਿੱਥੇ ਤਾਈਂ ਹੋਵੇ। ਦੇਖੋ, ਮੰਜ਼ਿਲ ਸਾਰਿਆਂ ਦੀ ਉਹੀ ਆ, ਇੱਕੋ ਹੀ ਆ ਅਤੇ ਰਸਤੇ ਬੇਸ਼ੱਕ ਦੀ ਅਲੱਗ ਅਲੱਗ ਹੈਗੇ ਆ, ਪਰ ਮੰਜ਼ਿਲ ਸਭ ਦੀ ਉਹੀ ਆ। ਮੈਂ ਬਹੁਤ ਸਤਿਕਾਰ ਕਰਦਾ ਆਪਣੇ ਪ੍ਰਧਾਨ ਜੀ ਦਾ ਅਤੇ ਬਾਕੀ ਆਈ ਹੋਈ ਸੰਗਤਾਂ ਦਾ। ਮੈਂ ਆਪਣੇ ਤਹਿ ਦਿਲ ਤੋਂ ਇਹਨਾਂ ਦਾ ਸਭ ਦਾ ਬਹੁਤ ਸਤਿਕਾਰ ਕਰਦਾ।
Thank you very much ਜੀ। ਸਾਡੇ ਨਾਲ ਸਾਡੇ ਖੰਨੇ ਦੇ ਬ੍ਰਾਂਡ ਅੰਬੈਸਡਰ ਚੰਦਰ ਸਿੰਘ ਨੇਗੀ ਸਾਹਿਬ ਵੀ ਖੜੇ ਨੇ। ਨੇਗੀ ਸਾਹਿਬ, ਦੇਖਿਆ ਬਹੁਤ ਵੱਡਾ ਦਿਹਾੜਾ ਵਾ ਅੱਜ, ਤਾਂ ਸਰ ਅੱਜ ਜਿਹੜਾ ਸੁਭਾਸ਼ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਪ੍ਰੋਗਰਾਮ ਉਲੀਕਿਆ ਗਿਆ ਵਾ, ਤੁਸੀਂ ਇਸ ਮੌਕੇ ਤੇ ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਸਾਰੇ ਬ੍ਰਾਹਮਣ ਸਮਾਜ ਨੂੰ, ਸਾਰੇ ਸਨਾਤੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਪ੍ਰਭੂ ਪਰਸ਼ੁਰਾਮ ਜੀ ਦੇ ਜਨਮ ਦਿਹਾੜੇ ਤੇ। ਇਸ ਸੰਸਥਾ ਦੇ ਪ੍ਰਧਾਨ ਸੁਭਾਸ਼ ਸ਼ਰਮਾ ਜੀ ਜਿਹੜੇ ਉਹਨਾਂ ਦੀ ਮੈਨੇਜਮੈਂਟ ਹੈ, ਆ ਹੋਰ ਸਾਰੇ ਸਾਡੇ ਸਤਿਕਾਰਯੋਗ ਭਰਾ ਖੜ੍ਹੇ ਹੈ, ਬ੍ਰਾਹਮਣ ਸਮਾਜ ਖੜ੍ਹਾ ਹੈ। ਇਹਦੇ ਵਿੱਚ ਇੱਕ ਗੱਲ ਹੈ ਵੀ ਚਲੋ ਸਮਾਜ ਬ੍ਰਾਹਮਣ ਬ੍ਰਾਹਮਣ ਇੱਕ ਐਸਾ ਸਮਾਜ ਹੈ ਜਿਹਦੇ 'ਚ ਸਾਨੂੰ ਸਾਰੀ ਸੀਖ ਮਿਲਦੀ ਹੈ। ਬ੍ਰਾਹਮਣ ਇੱਕ ਬਹੁਤ ਬੜੀ ਪਦਵੀ ਹੈ, ਪਦ ਹੈ, ਪਦਵੀ ਕਹਿ ਦਈਏ, ਪਦ ਕਹਿ ਦਈਏ, ਬਹੁਤ ਸਿੱਖਿਤ ਇੱਕ ਇਹ ਸਿੱਖਿਤ ਜਾਤੀ ਹੈ ਕਹਿ ਦੂੰਗਾ ਮੈਂ, ਇਹ ਸਿੱਧੀ ਗੱਲ ਹੈ। ਇਹਨਾਂ ਨੂੰ ਆਪਾਂ ਨੂੰ ਹੁਣ ਜਿਹੜਾ ਇਹਨਾਂ ਨੇ ਵੀ ਲੋਕਾਂ ਨੂੰ ਸਮਝਾਉਣਾ ਚਾਹੀਦਾ ਹੈ, ਬ੍ਰਾਹਮਣ ਸਮਾਜ ਨੂੰ, ਸੰਤ ਜਿਹੜਾ ਦੂਸਰਾ ਸਮਾਜ ਹੈ ਹਮੇਸ਼ਾ ਨਾਲ ਲੈ ਕੇ ਚੱਲਦੇ ਆ, ਪਰ ਉਹਨਾਂ ਨੂੰ ਇਹ ਚਾਹੀਦਾ ਵੀ ਆਪਣੀ ਜਿਹੜੀ ਪਿਛੋਕੜ, ਆਪਣੀ ਬੈਕਗਰਾਉਂਡ ਸਾਰੀ ਦੱਸਣੀ ਚਾਹੀਦੀ ਹੈ, ਪ੍ਰਭੂ ਪਰਸ਼ੁਰਾਮ ਤੋਂ ਲੈ ਕੇ ਬਾਕੀ ਸਾਰਾ ਸਨਾਤਨ ਤੋਂ ਲੈ ਕੇ ਜਿੰਨੇ ਵੀ ਇਹ ਦੱਸਣਾ ਚਾਹੀਦਾ ਵੀ ਕਿਆ ਚੀਜ਼ ਸਨਾਤਨ ਗਿਆ। ਪ੍ਰਭੂ ਪਰਸ਼ੁਰਾਮ ਜੀ, ਭਗਵਾਨ ਪਰਸ਼ੁਰਾਮ ਜੀ ਕੀ ਸੀਖ ਦੇ ਕੇ ਗਏ, ਗ- ਗਰੀਬਾਂ ਲਈ ਲੜ- ਲੜ ਕੇ ਗਏ, ਸਮਾਜ ਲਈ ਲੜ ਕੇ ਗਏ। ਤਾਂ ਮੈਂ ਤਾਂ ਇਹੀ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਕਰੂੰਗਾ, ਸਾਰੇ ਸਮਾਜ ਨੂੰ, ਸਾਰੇ ਸਨਾਤਨੀ ਨੂੰ, ਕਿ ਆਪਾਂ ਨੂੰ ਜਿਹੜਾ ਸਾਡਾ ਧਰਮ ਹੀ ਆਪਣੇ ਧਰਮ ਨੂੰ ਬਚਾਉਣਾ, ਹਰ ਇੱਕ ਇਨਸਾਨ ਦਾ ਧਰਮ ਆਪਣੇ ਕੰਮ ਨੂੰ ਬਚਾਉਣਾ, ਆਪਣੇ ਧਰਮ ਨੂੰ ਬਚਾਉਣਾ। ਤਾਂ ਮੈਂ ਅੱਜ ਸ਼ੁਭ ਦਿਹਾੜੇ ਤੇ ਸਾਰੇ ਸਮਾਜ ਨੂੰ, ਖਾਸ ਕਰਕੇ ਬ੍ਰਾਹਮਣ ਸਮਾਜ ਨੂੰ, ਇਸ ਸੰਸਥਾ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ ਤੁਹਾਡਾ, ਤੁਸੀਂ ਸਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ।
Thank you very much ਜੀ। ਫਿਰ ਅਜਿਹੀ ਕਿਸੇ ਨਾਮਵਰ ਅਦਾਰੇ 'ਚ ਪਹੁੰਚਾਂਗੇ, ਨਾਮਵਰ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.
Pulwama ਵਾਲੀ ਹੋਈ ਹੈ, ਹਾਂਜੀ, ਪਹਿਲਗਾਮ ਵਾਲੀ ਹੋਈ ਹੈ, ਉਹ ਹੋਈ ਹੈ, ਉਹਦੇ 'ਚ ਸਨਾਤਨੀ ਇਕੱਠੇ ਹੋ ਕੇ ਇਹਦਾ ਜਿਹੜੇ ਸਾਡੇ ਨਾਲ ਮਾੜਾ ਕਰਦੇ ਨੇ, ਸਾਡੇ ਦੁਸ਼ਮਣ ਨੇ, ਇਕੱਠੇ ਹੋ ਕੇ ਉਹਨਾਂ ਨਾਲ ਅਸੀਂ ਲੜਾਈ ਲੜੀਏ ਤੇ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਈਏ, ਕਾਮਯਾਬੀ ਕਰ ਲੈ ਕੇ ਜਾਈਏ। ਔਰ ਪਰਸ਼ੂਰਾਮ ਦੀ ਜਯੰਤੀ ਉੱਤੇ ਅਸੀਂ ਵੀ ਇਹ ਮਤਲਬ ਪ੍ਰਣ ਕਰਦੇ ਹਾਂ ਕਿ ਅਸੀਂ ਹਮੇਸ਼ਾ ਦੇਸ਼ ਦੀ ਸੇਵਾ ਕਰਾਂਗੇ ਔਰ ਸਾਰੇ ਇਕੱਠੇ ਹੋ ਕੇ ਸਮਾਜ ਨੂੰ ਇੱਕ ਸਮਝਾਂਗੇ, ਕੋਈ ਅਸੀਂ ਭੇਦਭਾਵ ਨਹੀਂ ਰੱਖਾਂਗੇ ਕਿਸੇ ਜਾਤ ਪਾਤ ਦਾ।
ਬਹੁਤ ਵਧੀਆ ਫੱਲੀ ਸਾਹਿਬ ਨੇ ਗੱਲ ਕਹੀ ਹੈ ਕਿ ਆਪਾਂ ਲੋਕਾਂ ਦਾ ਕੰਮ ਹੈਗਾ ਕਿ ਸਿਸਟਮ ਨੂੰ ਸਹੀ, ਜੋ ਪਰਸ਼ੂਰਾਮ ਜੀ ਦੀਆਂ ਉਹਨਾਂ ਦੇ ਸਿਧਾਂਤ ਨੇ, ਜੋ ਉਹਨਾਂ ਦੇ ਦੁਆਰਾ ਕਿਹਾ ਗਿਆ ਵਾ, ਉਹਨੂੰ ਆਪਾਂ ਹਰੇਕ ਸਨਾਤਨੀ ਤੱਕ ਪਹੁੰਚਾਈਏ। ਸਾਡੇ ਨਾਲ ਸਾਡੇ ਪ੍ਰਧਾਨ ਸੁਭਾਸ਼ ਸ਼ਰਮਾ ਜੀ ਵੀ ਖੜੇ ਨੇ। ਸ਼ਰਮਾ ਜੀ, ਆਪਾਂ ਦੇਖਿਆ ਕਿ ਬਹੁਤ ਵੱਡਾ ਦਿਹਾੜਾ ਵਾ, ਭਗਵਾਨ ਸ਼੍ਰੀ ਪਰਸ਼ੂਰਾਮ ਜੀ ਆਪਣੇ ਆਪ ਦੇ ਵਿੱਚ ਇੱਕ ਅਦਾਰੇ ਨੇ, ਇੱਕ ਚੱਲਦਾ ਫਿਰਦਾ ਗ੍ਰੰਥ ਸੀਗੇ ਜਿਨ੍ਹਾਂ ਨੂੰ ਕਿ ਲੋਕ ਫੋਲੋ ਕਰਦੇ ਨੇ। ਕਲਯੁੱਗ ਦੇ ਵਿੱਚ ਵੀ ਅੱਜ ਵੀ ਉਹਨਾਂ ਦੀ ਜਿਹੜੀ ਮਾਨਤਾ ਵਾ ਉਸੇ ਲੈਵਲ ਦੇ ਉੱਤੇ ਹੈ। ਤਾਂ ਸਰ, ਅੱਜ ਜਿਹੜਾ ਬੜਾ ਸ਼ੁਭ ਦਿਹਾੜਾ, ਉਹਨਾਂ ਦਾ ਪ੍ਰਕਾਸ਼ ਦਿਹਾੜਾ, ਤੁਸੀਂ ਇਸ ਮੌਕੇ ਤੇ ਜਿਹੜਾ ਅੱਜ ਇਹ ਪ੍ਰੋਗਰਾਮ ਉਲੀਕਿਆ ਗਿਆ, ਉਹਦੇ ਬਾਰੇ ਕੀ ਕਹੋਗੇ?
ਬੋਲੋ ਪਰਸ਼ੁਰਾਮ ਭਗਵਾਨ ਕੀ। ਸਾਰੇ ਖੰਨਾ ਸ਼ਹਿਰ ਨਿਵਾਸੀਆਂ ਨੂੰ ਭਗਵਾਨ ਪਰਸ਼ੁਰਾਮ ਕੀ ਜਨਮੋਤਸਵ ਸਮਾਰੋਹ ਦੀ ਬਹੁਤ ਹੀ ਲੱਖ ਲੱਖ ਵਧਾਈ ਹੋਵੇ। ਸ੍ਰੀ ਰਾਧਾ ਕ੍ਰਿਸ਼ਨ ਮੰਦਿਰ 'ਚ ਭਗਵਾਨ ਪਰਸ਼ੁਰਾਮ ਦੇ ਸੰਬੰਧ ਜਨਮੋਤਸਵ ਸਮਾਰੋਹ ਸੰਬੰਧਿਤ ਸਮਾ ਸਮਾਰੋਹ ਚੱਲ ਰਿਹਾ ਹੈ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ, ਇੱਥੇ ਆਓ, ਭਗਵਾਨ ਪਰਸ਼ੁਰਾਮ ਜੀ ਜਨਮੋਤਸਵ ਕੇ ਪ੍ਰਵਚਨ ਸੁਣੋ। ਸਾਰੇ ਸ਼ਹਿਰ ਨਿਵਾਸੀਆਂ ਨੂੰ ਇੱਕੋ ਇੱਕ ਬੇਨਤੀ ਹੈ, ਸਾਡਾ ਹਿੰਦੂ ਭਾਈਚਾਰਾ ਸਹੀ ਸਲਾਮਤ ਰਵੇ। ਅਸੀਂ ਤਾਂ ਬ੍ਰਾਹਮਣ ਇੱਕੋ ਬੇਨਤੀ ਕਰਦੇ ਹਾਂ, ਅਸੀਂ ਤਾਂ ਲੋਕਾਂ ਵਾਸਤੇ ਹੀ ਦੁਆ ਮੰਗਦੇ ਰਹਿ ਗਏ। ਭਗਵਾਨ ਪਰਸ਼ੁਰਾਮ ਜੀ ਕੀ ਜੈ ਹੋ।
Thank you very much ਜੀ। ਸਾਡੇ ਨਾਲ ਸਾਡੇ ਹੋਰ ਸ਼ਹਿਰ ਦੀਆਂ ਨਾਮਵਰ ਸ਼ਖਸੀਅਤਾਂ, ਪਹਿਲਾਂ ਤਾਂ ਸਾਡੇ ਰਾਜਕੁਮਾਰ ਮੈਨਰੋ ਜੀ, ਉੱਘੇ ਪੱਤਰਕਾਰ ਵੀ ਨੇ, ਸਮਾਜ ਸੇਵੀ ਵੀ ਨੇ ਤੇ ਧਾਰਮਿਕ ਸੇਵੀ ਵੀ ਨੇ। ਮੈਨਰੋ ਸਾਹਿਬ, ਦੇਖਿਆ ਕਿ ਇਸ ਟਾਈਮ ਭਗਵਾਨ ਪਰਸ਼ੂਰਾਮ ਜੀ ਦੇ ਸਿਧਾਂਤਾਂ ਤੇ ਪਹਿਰਾ ਦੇਣ ਦੀ ਬੜੀ ਜ਼ਰੂਰਤ ਹੈ ਤੇ ਆਮ ਸਨਾਤਨੀ ਨੂੰ ਉਹਨਾਂ ਤੋਂ ਜਾਗਰੂਕ ਕਰਨ ਦੀ ਬੜੀ ਜ਼ਰੂਰਤ ਹੈ। ਤਾਂ ਅੱਜ ਉਹਨਾਂ ਦੇ ਜਨਮੋਤਸਵ ਤੇ ਜਿਹੜਾ ਇਹ ਮੇਨ ਆਯੋਜਨ ਰੱਖਿਆ ਗਿਆ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਭਗਵਾਨ ਪਰਸ਼ੂਰਾਮ ਜੀ ਦਾ ਜੋ ਅੱਜ ਪਾਵਨ ਤਿਉਹਾਰ ਹੈ, ਜਨਮ ਦਿਹਾੜਾ ਹੈ, ਸਾਰੇ ਹੀ ਦੇਸ਼ ਵਿਦੇਸ਼ਾਂ ਵਿੱਚ ਬੈਠੇ ਮੇਰੇ ਪੰਜਾਬੀਆਂ ਨੂੰ ਬਹੁਤ ਬਹੁਤ ਜਿਹੜੀ ਹੈ ਮੁਬਾਰਕਾਂ ਵੀ ਨੇ। ਔਰ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਅੱਜ ਸਾਡੇ ਸੁਭਾਸ਼ ਸ਼ਰਮਾ ਜੀ ਦੀ ਜਿਹੜੀ ਟੀਮ ਬਣੀ ਹੈ, ਪ੍ਰਧਾਨ ਬਣੇ ਨੇ ਇਹ, ਇਹਨਾਂ ਵੱਲੋਂ ਬੜੀ ਧੂਮਧਾਮ ਦੇ ਨਾਲ ਮੰਦਿਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਪਰਸ਼ੂਰਾਮ ਜੀ, ਭਗਵਾਨ ਪਰਸ਼ੂਰਾਮ ਜੀ ਸਾਰਿਆਂ ਦੇ ਚਹੇਤੇ ਨੇ। ਹਰ ਧਰਮ ਦੇ ਲੋਕ ਜਿਹੜੇ ਨੇ ਭਗਵਾਨ ਪਰਸ਼ੂਰਾਮ ਜੀ ਨੂੰ ਮੰਨਦੇ ਨੇ। ਔਰ ਤੁਸੀਂ ਅੱਜ ਦੇਖ ਰਹੇ ਹੋ ਕਿ ਜਿਹੜੇ ਕਵੀਸ਼ਰੀਏ ਆਏ ਨੇ, ਇਹ ਜੋਨਾ ਮੋੜ, ਜਿੱਥੇ ਜੋਨਾ ਮੋੜ ਹੋਇਆ ਸੀਗਾ, ਉਸ ਪਿੰਡ ਦੇ ਨੇ, ਕੇਸਧਾਰੀ ਨੇ, ਪਰ ਭਗਵਾਨ ਦਾ ਨਾਮ ਜਪ ਰਹੇ ਨੇ। ਕਹਿੰਦੇ ਭਗਵਾਨ ਜਿਹੜਾ ਹੁੰਦਾ ਸਭ ਦਾ ਸਾਂਝਾ ਹੁੰਦਾ, ਹਰ ਸਨਾਤਨ ਧਰਮ ਦਾ ਸਾਂਝਾ ਹੈ, ਹਰ ਲੋਕਾਂ ਦਾ ਸਾਂਝਾ ਹੈ। ਔਰ ਜਿਹੜਾ ਅੱਜ ਸਮਾਗਮ ਕਰਾਇਆ ਜਾ ਰਿਹਾ, ਮੈਂ ਵਧਾਈ ਦੇ ਦਿੰਦਾ ਸੁਭਾਸ਼ ਜੀ ਨੂੰ, ਉਹਨਾਂ ਦੀ ਪੂਰੀ ਟੀਮ ਨੂੰ, ਕਿ ਭਗਵਾਨ ਪਰਸ਼ੂਰਾਮ ਜੀ ਦਾ ਜਿਹੜਾ ਜਨਮ ਦਿਹਾੜਾ ਖੰਨੇ ਦੇ ਵਿੱਚ ਮਨਾਇਆ ਗਿਆ ਹੈ, ਇਹ ਵਧਾਈ ਦੇ ਪਾਤਰ ਨੇ, ਪੂਰੀ ਟੀਮ ਵਧਾਈ ਦੀ ਪਾਤਰ ਹੈ। ਔਰ ਖਾਸ ਕਰ ਤੁਸੀਂ ਦੋਨੇ, ਕਿਉਂਕਿ ਸਮੇਂ-ਸਮੇਂ ਤੇ ਤੁਸੀਂ ਵੀ ਜਿਹੜੇ ਵੀ ਸ਼ਹਿਰ ਦੇ ਵਿੱਚ ਕੋਈ ਵੀ ਸਮਾਗਮ ਹੁੰਦਾ ਹੈ ਉਹਦੀ ਕਵਰੇਜ ਕਰਦੇ ਹੋ ਔਰ ਲੋਕਾਂ ਤੱਕ ਪਹੁੰਚਾਉਂਦੇ ਹੋ, ਕਿਉਂਕਿ ਸਮਾਗਮ ਜੇ ਹੋ ਗਿਆ ਔਰ ਪਬਲਿਸਿਟੀ ਨਹੀਂ ਹੋਈ ਤਾਂ ਉਹ ਸਮਾਗਮ ਦਾ ਜਿਹੜਾ ਕੰਮ ਹੈ ਅਧੂਰਾ ਰਹਿ ਜਾਂਦਾ ਹੈ। ਜਿਹੜਾ ਤੁਸੀਂ ਕੰਮ ਕਰਦੇ ਹੋ ਬਹੁਤ ਵਧੀਆ। ਸਾਰੇ ਹੀ ਜਿੰਨੇ ਵੀ ਅੱਜ ਉਰੇ ਸਨਾਤਨੀ ਪਹੁੰਚੇ ਨੇ, ਸਭ ਨੂੰ ਬਹੁਤ ਬਹੁਤ ਵਧਾਈਆਂ ਜੀ।
ਸ਼ਿਵ ਜੀ ਦਾ।
Thank you very much ਜੀ। ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਇੱਥੇ ਪਹੁੰਚੇ ਨੇ। ਸਰ, ਦੇਖਿਆ ਹੋਇਆ ਜਿਵੇਂ ਮੈਂਡੋ ਜੀ ਨੇ ਕਿਹਾ ਕਿ ਬਹੁਤ ਵੱਡਾ ਦਿਹਾੜਾ ਵਾ ਤੇ ਅੱਜ ਜ਼ਰੂਰਤ ਹੈ ਸਨਾਤਨ ਨੂੰ ਇੱਕ ਹੋਣ ਦੀ ਤੇ ਸਨਾਤਨ ਦੇ ਜਿਹੜੇ ਸਿਧਾਂਤ ਨੇ ਉਹ ਨਵੀਂ ਪੀੜ੍ਹੀ ਤੱਕ ਪਹੁੰਚਾਉਣ ਦੀ। ਤਾਂ ਅੱਜ ਸਰ ਜਿਹੜਾ ਉਹਨਾਂ ਦੇ ਪ੍ਰਕਾਸ਼ ਉਤਸਵ ਦੇ ਉੱਤੇ ਇਹ ਸਮਾਗਮ ਮਨਾਇਆ ਜਾ ਰਿਹਾ, ਤੁਸੀਂ ਇਸ ਬਾਰੇ ਕੀ ਕਹੋਗੇ?
ਸਭ ਤੋਂ ਪਹਿਲਾਂ ਮੈਂ A V eighteen news ਦਾ ਧੰਨਵਾਦ ਕਰਦਾ ਹੋਇਆ ਵਧਾਈ ਦਿੰਦਾ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਦਿਨ ਦੀ। ਆਦਿ ਕਾਲ ਤੋਂ ਜਦੋਂ ਸੰਸਾਰ ਬਣਿਆ ਤਾਂ ਬ੍ਰਾਹਮਣ ਸਮਾਜ ਹਮੇਸ਼ਾ ਹੀ ਸਮਾਜ ਨੂੰ ਸੇਧ ਦਿੰਦਾ ਆ ਰਿਹਾ ਹੈ। ਅੱਜ ਜੋ ਵਕਤ ਚੱਲ ਰਿਹਾ ਹੈ, ਪਿਛਲੇ ਬਾਈ ਬਾਈ ਅਪ੍ਰੈਲ ਨੂੰ ਆਪਾਂ ਦੇਖਿਆ ਕੀ ਕੁਝ ਵਰਤਿਆ ਹੈ। ਅੱਜ ਦੂਸਰੇ ਦੇਸ਼ ਦੇ ਅੱਤਵਾਦੀਆਂ ਨੂੰ ਸੋ- ਸੋਧਣ ਦੇ ਲਈ ਸਾਨੂੰ ਭਗਵਾਨ ਪਰਸ਼ੂਰਾਮ ਜੀ ਦੇ ਪਰਸੇ ਦੀ ਸ਼ਕਤੀ ਦੀ ਲੋੜ ਹੈ, ਜਿਹੜੀ ਅੱਜ ਅਸੀਂ ਉਹਨਾਂ ਦੇ ਜਨਮ ਦਿਨ ਤੋਂ ਮੰਨਦੇ ਹਾਂ, ਮੰਗਦੇ ਹਾਂ, ਕਿਉਂਕਿ ਉਹ ਸਾਡੇ ਜੋ ਛੋਟੀਆਂ ਛੋਟੀਆਂ ਬੱਚਿਆਂ ਨਾਲ ਜੋ ਉਹਨਾਂ ਨੇ ਕੁ- ਕੁਕਰਮ ਕੀਤਾ ਹੈ, ਜੋ ਕੀਤਾ ਉਹਨੂੰ ਉਹਨੂੰ ਸੋਧਣ ਦੇ ਲਈ ਸਾਨੂੰ ਭਗਵਾਨ ਪਰਸ਼ੂਰਾਮ ਜੀ ਤੋਂ ਅਸੀਂ ਆਸ਼ੀਰਵਾਦ ਮੰਗਦੇ ਹਾਂ ਕਿ ਸਾਡਾ ਦੇਸ਼, ਸਾਡਾ ਹਿੰਦੁਸਤਾਨ, ਸਾਡਾ ਸਭ ਦਾ ਭਾਈਚਾਰਾ ਬਣਿਆ ਰਹੇ ਅਤੇ ਜਿਸ ਤਰ੍ਹਾਂ ਉਹਨਾਂ ਨੇ ਆਤਾ ਆਤਾਤਾਈਆਂ ਨੂੰ ਸੋਧਿਆ ਸੀ ਭਗਵਾਨ ਜੀ ਨੇ, ਉਹੀ ਸ਼ਕਤੀ ਸਾਨੂੰ ਦੇਣ ਤਾਂ ਕਿ ਅਸੀਂ ਇਹਨਾਂ ਨੂੰ ਸੋਧ ਸਕੀਏ। ਜੈ ਹਿੰਦ।
Thank you very much ਜੀ। ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਜੀ ਵੀ ਖੜੇ ਨੇ। ਮਾਸਟਰ ਜੀ, ਦੇਖਿਆ ਕਿ ਅੱਜ ਸਮੇਂ ਦੀ ਜ਼ਰੂਰਤ ਹੈ ਸਰ, ਸਮੇਂ ਦੀ ਜ਼ਰੂਰਤ ਇਹ ਹੈ ਕਿ ਸਨਾਤਨ ਨੂੰ, ਜੋ ਸਨਾਤਨ ਦੇ ਸਿਧਾਂਤ ਨੇ, ਜੋ ਸਿਧਾਂਤ ਦੀ ਸੋਚ ਹੈ, ਉਹਨੂੰ ਪਬਲਿਕ ਤੱਕ ਪਹੁੰਚਾਇਆ ਜਾਵੇ। ਤਾਂ ਅਜਿਹੇ ਜਿਹੜੇ ਉਪਰਾਲੇ ਹੁੰਦੇ ਨੇ, ਖਾਸ ਕਰਕੇ ਅੱਜ ਜਦੋਂ ਉਹਨਾਂ ਦਾ ਜਨਮ ਦਿਹਾੜਾ ਹੈ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ, ਤਾਂ ਤੁਸੀਂ ਇਸ ਦਿਹਾੜੇ ਤੇ ਕੀ ਕਹੋਗੇ?
ਪਹਿਲੀ ਗੱਲ ਤਾਂ ਸਭ ਤੋਂ ਇਹ ਹੈ ਕਿ ਮੈਂ ਮੁਬਾਰਕਬਾਦ ਦਿੰਦਾ, ਇਹ ਸ਼ੁਭ ਦਿਹਾੜਾ ਹੈ। ਇਹ ਦੱਸਣ ਦੀ ਲੋੜ ਨਹੀਂ, ਜਿਵੇਂ ਸੂਰਜ ਨੂੰ ਆਪਾਂ ਕਹੀਏ ਵੀ ਇਹ ਸੂਰਜ ਹੈ ਜੀ, ਪਰਸ਼ੂਰਾਮ ਜੀ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਉਹ- ਉਹ ਬਹੁਤ ਜੱਗ ਜ਼ਾਹਰੀ ਹੈ। ਜੇ ਤ- ਪਰਸ਼ੂਰਾਮ ਜੀ ਨੇ ਅ, ਉਹਨਾਂ ਨੇ ਅ, ਬੜੀ ਸ਼ਕਤੀ ਦੇ ਨਾਲ ਦੁਨੀਆ ਆਪਣਾ ਲੋਹਾ ਮਨਾਇਆ ਅਤੇ ਅੱਜ ਵੀ ਮੈਨੂੰ ਉਹਨਾਂ ਦੀ ਝਲਕ ਨਜ਼ਰ ਆ ਰਹੀ ਹੈ। ਸਨਾਤਨ ਪੁਰਾ ਪੁਰਾਤਨ ਹੁੰਦਾ। ਸੋ ਮੈਨੂੰ ਇਸ ਮੌਕੇ 'ਤੇ ਅ, ਬੜੀ ਖੁਸ਼ੀ ਹੋ ਰਹੀ ਹੋ ਰਹੀ ਹੈ ਅਤੇ ਸਾਨੂੰ ਉਹਨਾਂ ਦੇ ਅ, ਕ- ਪਦ ਚਿੰਨ੍ਹਾਂ 'ਤੇ ਚੱਲਣਾ ਚਾਹੀਦਾ। ਬਹੁਤ ਹੀ ਮੁਬਾਰਕ ਦਾ ਦਿਨ ਹੈ।
Thank you very much ਜੀ। ਜਿਵੇਂ ਕਿ ਤੁਸੀਂ ਸਾਰੇ ਸਨਾਤਨੀ ਭਰਾਵਾਂ ਦੀ ਗੱਲ ਸੁਣੀ ਹੈ, ਜਿਵੇਂ ਅੱਜ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਪੂਰੇ ਹਰਸ਼ੋ ਉਲਾਸ, ਸ਼ਰਧਾ ਤੇ ਆਸਥਾ ਨਾਲ ਮਨਾਇਆ ਜਾ ਰਿਹਾ। ਸਾਡੇ ਨਾਲ ਸਾਡੇ ਬਹੁਤ ਹੀ ਅਜ਼ੀਜ਼ ਬਲਰਾਮ ਜੀ ਖੜੇ ਨੇ, ਉਹਨਾਂ ਤੋਂ ਜਾਣਦੇ ਹਾਂ। ਸਰ, ਆਪਾਂ ਦੇਖਿਆ ਵਾ ਕਿ ਬਹੁਤ ਵਧੀਆ ਸਮਾਗਮ ਹੈ ਤੇ ਆਮ ਸਨਾਤਨੀ ਤੱਕ ਇਹ ਮੈਸੇਜ ਪਹੁੰਚਣਾ ਚਾਹੀਦਾ ਵਾ ਕਿ ਅਜਿਹੇ ਸਮਾਗਮ ਹੁੰਦੇ ਨੇ ਤੇ ਉਹਨਾਂ ਨੂੰ ਇਹਨਾਂ 'ਚ ਸ਼ਿਰਕਤ ਕਰਨੀ ਚਾਹੀਦੀ ਹੈ। ਤਾਂ ਤੁਸੀਂ ਸਰ ਇਸ ਮੌਕੇ ਤੇ ਕੀ ਮੈਸੇਜਿੰਗ ਕਰਨੀ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਨਿਊਜ਼ ਅਠਾਰਾਂ ਤੋਂ ਵਡੇਰਾ ਜੀ ਤੇ ਆਹਲੂਵਾਲੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇਸ ਪ੍ਰੋਗਰਾਮ ਦੀ ਕਵਰੇਜ ਕਰ ਰਹੇ ਹੋ ਤੇ ਸੁਭਾਸ਼ ਜੀ ਦੀ ਟੀਮ ਦੇ ਵਿੱਚ ਬ੍ਰਾਹਮਣ ਸੇਵਾ ਮੰਚ ਵੱਲੋਂ ਅੱਜ ਦਾ ਇਹ ਪ੍ਰੋਗਰਾਮ ਲਿਖਿਆ ਜਾ ਰਿਹਾ ਹੈ, ਜਿਸ ਵਿੱਚ ਧਾਰਮਿਕ, ਰਾਜਨੀਤਿਕ, ਸਮਾਜਿਕ ਤੇ ਹੋਰ ਜਿਹੜੀਆਂ ਸਾਹਿਤਕ ਸ਼ਖਸੀਅਤਾਂ ਨੇ, ਉਹ ਇੱਥੇ ਅੱਜ ਨਤਮਸਤਕ ਹੋ ਰਹੀਆਂ ਨੇ। ਇਹ ਬੜਾ ਮੁਬਾਰਕਬਾਦ ਦਿਹਾੜਾ। ਭਗਵਾਨ ਪਰਸ਼ੂਰਾਮ ਜੀ ਨੇ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਿਆ, ਜਿਵੇਂ ਸਾਡੇ ਗੁਰੂ ਗ- ਸਾਹਿਬਾਨ ਨੇ ਜ਼ੁਲਮ ਦੇ ਖਿਲਾਫ ਲੜਿਆ, ਉਹਨਾਂ ਦੀ ਅਨਿਆਏ ਦੇ ਖਿਲਾਫ ਲੜਾਈ ਸੀ ਤੇ ਅੱਜ ਵੀ ਸਾਨੂੰ ਅਨਿਆਏ ਦੇ ਖਿਲਾਫ, ਜ਼ੁਲਮ ਦੇ ਖਿਲਾਫ, ਜਿਵੇਂ ਕਿ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਸਾਡੇ ਦੇ ਉੱਪਰ ਤਸ਼ੱਦਦ ਹੋਇਆ, ਉਸ ਦਾ ਅ, ਅਸੀਂ ਅ, ਉਹਦੀ ਮਜ਼ੱਮਤ ਕਰਦੇ ਹਾਂ ਤੇ ਉਸ ਦੇ ਖਿਲਾਫ ਹੈ ਤੇ ਉਸ ਲਿਹਾਜ਼ ਨਾਲ ਸਾਨੂੰ ਇਕਜੁੱਟ ਹੋਣ ਦੀ ਲੋੜ ਹੈ। ਰਹੀ ਗੱਲ ਬ੍ਰਾਹਮਣ ਸਮਾਜ ਦੇ ਜਾਗਰਤ ਹੋਣ ਦੀ, ਤਾਂ ਇਹ ਸਮਾਜ ਸ਼ੁਰੂ ਤੋਂ ਹੀ ਲੋਕਾਂ ਨੂੰ ਸੇਧ ਦਿੰਦਾ ਆ ਰਿਹਾ ਜੁਗਾਂ ਜੁਗਾਂਤਰਾਂ ਤੋਂ, ਅੱਜ ਵੀ ਇਹ ਸੇਧ ਦੇ ਰਿਹਾ, ਸੇਧ ਦੇਣ ਦੇ ਸਮਰੱਥ ਹੈ। ਬਹੁਤ ਸਾਰੇ ਕੰਮ ਬ੍ਰਾਹਮਣ ਪਰਿਵਾਰਾਂ ਦੇ ਉਥਾਨ ਦੇ ਲਈ, ਉਹਨਾਂ ਦੇ ਬੱਚਿਆਂ ਦੇ ਵਿਕਾਸ ਦੇ ਲਈ ਸਾਨੂੰ ਸਮੂਹਿਕ ਤੌਰ ਤੇ ਅੱਜ ਆਉਣ ਵਾਲੇ ਸਮੇਂ 'ਚ ਕਰਨ ਦੀ ਲੋੜ ਹੈ ਤੇ ਜਿਹੜੇ ਉਪਰਾਲੇ ਸੁਭਾਸ਼ ਜੀ ਦੀ ਅਸੀਂ ਰਹਿਨੁਮਾਈ ਦੇ ਵਿੱਚ ਅੱਗੇ ਵੀ ਇਹ ਜਾਰੀ ਰੱਖਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you very much ਜੀ। ਜਿਵੇਂ ਕਿ ਤੁਸੀਂ ਸਾਰਿਆਂ ਦੀ ਗੱਲ ਸੁਣੀ ਹੈ, ਸਾਡੇ ਪ੍ਰਧਾਨ ਸੁਭਾਸ਼ ਜੀ ਦਾ ਇੱਕੇ ਮੈਸੇਜ ਹੈ ਕਿ ਤੁਸੀਂ ਆਓ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਰਾਧਾ ਕ੍ਰਿਸ਼ਨ ਮੰਦਿਰ ਵਿਖੇ ਪਹੁੰਚੋ, ਤਾਂ ਕਿ ਇਹ ਅੱਜ ਜੋ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਹੈ, ਉਹਨੂੰ ਪੂਰੀ ਸ਼ਰਧਾ, ਆਸਾ, ਉਤਸ਼ਾਹ ਤੇ ਉਲਾਸ ਨਾਲ ਮਨਾ ਸਕੀਏ। Thank you ਜੀ, thank you very much.
ਨਾਮ ਜਪੀਏ ਜਹਾਨ ਤੇ, ਐ ਬੰਦੇ ਜੋਰ ਲਾ ਦੇ ਦਾਨ ਤੇ, ਐ ਬੰਦੇ ਜੋਰ ਲਾ ਦੇ ਦਾਨ ਤੇ। ਇਹਨਾਂ ਨੇ ਇੰਨਾ ਪਿਆਰ ਪਹਿਲੀ ਸਾਰੀ ਜ਼ਿੰਦਗੀ 'ਚ ਇੰਨਾ ਪਿਆਰ ਰੱਖਿਆ। ਇੱਕ ਹੋਰ ਬੇਨਤੀ ਕਰੀਏ ਬ੍ਰਾਹਮਣ ਵਾਲੀ ਮੈਂ ਲਾਉਣ ਤੋਂ ਪਹਿਲਾਂ ਵੀ ਆਪਾਂ ਸਾਨੂੰ ਕਈ ਸਾਲ ਹੋ ਗਏ ਦੇਖਦਿਆਂ ਨੂੰ, ਸਾਡੇ ਮਨ 'ਚ ਵੀ ਆਏ ਵੀ ਆਪਾਂ ਉਧਾਰਾ ਬਹੁਤ ਦੇਖਦੇ ਹਾਂ। ਜੇ ਆਪਾਂ ਸਾਰੀ ਉਮਰ ਕਿਰਾਏ ਦੇ ਮਕਾਨ ਤੇ ਰਹੀ ਜਾਈਏ, ਕਮਾਈ ਹੋਵੇ ਆਪਣੇ ਕੋਲੇ ਪੂਰੀ, ਪਰ ਘੌਲ ਕਰੀ ਜਾਈਏ ਵੀ ਚੱਲ ਕੋਈ ਨਹੀਂ ਕਿਰਾਏ ਤੇ ਜਾਂਦੇ, ਕਿਰਾਏ ਤੇ ਰਹੀ ਜਾਂਦੇ ਆ। ਚਾਰ ਪੰਜ ਸਾਲ ਸਾਨੂੰ ਹੋ ਗਏ ਦੇਖਦਿਆਂ ਨੂੰ, ਇੱਕ ਹੀ ਬਣਾਉਣੇ ਆਪਾਂ, ਕੀ ਕਹਿੰਦਾ ਭਗਵਾਨ ਦੀ ਜਨਤ 'ਚ, ਪਰ ਆਪਣਾ ਘਰ ਜੋ ਮਰਜ਼ੀ ਕਰ, ਬੇਗਾਨਾ ਘਰ ਫੂਕਣ ਦਾ ਵੀ ਡਰ। ਇਹ ਬਹੁਤ ਹੈ। ਮੈਂ ਫੇਰ ਕਹਿਣਾ, ਆਪਣਾ ਘਰ ਜੋ ਮਰਜ਼ੀ ਕਰ।
ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ, A V eighteen news ਤੋਂ। A V eighteen ਦੀ ਨਿਊਜ਼ ਅੱਜ KHANNA-ਖੰਨਾ ਦੇ ਰਾਧਾ ਕ੍ਰਿਸ਼ਨ ਮੰਦਰ ਵਿਖੇ ਪਹੁੰਚੀ ਹੈ, ਜਿੱਥੇ ਕਿ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਜਨਮ ਜਿਹੜੀ ਅੱਜ ਉਹਨਾਂ ਦੀ ਜਨਮ ਦਿਵਸ ਹੈ, ਉਹਨੂੰ ਬਹੁਤ ਹੀ ਧੂਮਧਾਮ ਤੇ ਆਸਥਾ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ, ਜਿਹਨੂੰ ਲੈ ਕੇ ਸਮੁੱਚੇ ਜਿੱਥੇ ਸਾਡੇ ਸਨਾਤਨੀ ਭਰਾਵਾਂ ਦੇ ਵਿੱਚ ਉਤਸ਼ਾਹ ਹੈ, ਉੱਥੇ ਹਰੇਕ ਹਿੰਦੁਸਤਾਨੀ, ਹਰੇਕ ਆਪਣੇ ਦੇਸ਼ ਨੂੰ ਪਿਆਰ ਕਰਨ ਵਾਲਾ ਤੇ ਹਰੇਕ ਸਨਾਤਨ ਨੂੰ ਪਿਆਰ ਕਰਨ ਵਾਲੇ ਦੇ ਵਿੱਚ ਵੀ ਉਨਾ ਹੀ ਉਤਸ਼ਾਹ ਤੇ ਉਲਾਸ ਹੈ। ਉਸੇ ਲੜੀ ਤਹਿਤ ਸਾਡੇ ਇੱਥੇ ਜਿਹੜੀ ਸਮੁੱਚੀ ਟੀਮ ਹੈ ਜੀ, ਉਹ ਖੜੇ ਨੇ ਤੇ ਸਾਰੇ ਨੂੰ ਇਹੀ ਬੇਨਤੀ ਕਰਦੇ ਨੇ ਕਿ ਆਓ ਇਸ ਟਾਈਮ ਆਪਾਂ ਲੋਕ ਇੱਕ ਮੰਚ ਹੇਠ, ਇੱਕ ਛੱਤ ਹੇਠ ਤੇ ਇੱਕ ਸੋਚ ਹੇਠ ਆਈਏ। ਸਨਾਤਨ ਦਾ ਜਿਹੜਾ ਪ੍ਰੋਗਰਾਮ।